Sarbjit sangrurvi ਦੀ ਕਵਿਤਾ ਇਹੋ ਦੁਆ ਮੇਰੀ, ਇਹੋ ਦੁਆ ਮੇਰੀ ਹੋਏ ਦੁੱਖਾਂ ਦਾ ਨਾਸ, ਕਿਹੜੀ ਗੱਲੋਂ ਹੋਇਆ ਦੱਸ ਤੂੰ ਨਿਰਾਸ਼, ਕਿਹੜੀ ਗੱਲੋਂ ਹੋਇਆ ਦੱਸ ਤੂੰ ਨਿਰਾਸ਼। ਕਿੱਥੇ ਖੋ ਗਏ ਦੱਸ ਦੇ ਮਿੱਠੇ ਹਾਸੇ ਪਤਾਸੇ ਨੀ, ਦੱਸ ਕਿੱਥੇ ਖੋ ਗਏ ਤੇਰੇ ਅਮੁੱਲੇ ਹਾਸੇ ਨੀ। ਕਿਹੜੀ ਗੱਲੋਂ ਹੋਈ ਮੁਸਕਾਨ ਮੁਖੋਂ ਦੂਰ, ਦੱਸ ਦੇ ਦਿਲ ਦੀ ਦੀਦੇ ਮੇਰੇ ਦੇ ਨੂਰ, ਦੱਸ ਦੇ ਦਿਲ ਦੀ ਦੀਦੇ ਮੇਰੇ ਦੇ ਨੂਰ। ਕਿਹੜੀ ਗੱਲੋਂ ਹੋਇਆ ਦੱਸ ਤੂੰ ਨਿਰਾਸ਼, ਇਹੋ ਦੁਆ ਮੇਰੀ ਹੋਏ ਦੁੱਖਾਂ ਦਾ ਨਾਸ। ਹੋਵੇ ਹਰ ਪ੍ਰੀਖਿਆ 'ਚ ਅਵਲ ਦਰਜੇ ਪਾਸ, ਹੋਵੇ ਹਰ ਪ੍ਰੀਖਿਆ 'ਚ।